ਖਬਰ ਆਈ ਹੈ ਇਸ ਵਕਤ ਜੋ ਹੈ ਲੁਧਿਆਣਾ ਤੋਂ। ਲੁਧਿਆਣਾ ਦੇ ਵਿੱਚ ਇੱਕ ਸ਼ਰਮਸਾਰ ਕਰਨ ਵਾਲੀ ਖਬਰ ਆਈ ਹੈ ਇਨਸਾਨੀਅਤ ਤੋਂ। ਬੱਚਿਆਂ ਨੇ ਪਿਤਾ ਦੇ ਨਾਲ ਕੁੱਟਮਾਰ ਕੀਤੀ ਹੈ, ਦਰਖਤ ਦੇ ਨਾਲ ਬੰਨ੍ਹ ਕੇ ਪਿਤਾ ਨੂੰ ਕੁੱਟਿਆ ਗਿਆ। ਪਿੰਡ ਚੱਬੇਵਾਲ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਕੁੱਟਮਾਰ ਦੀ ਇਹ ਵੀਡੀਓ ਖੂਬ ਵਾਇਰਲ ਵੀ ਹੋ ਰਹੀ ਹੈ। ਗੁਆਂਢੀਆਂ ਨੇ ਹਾਲਾਂਕਿ ਕੁੱਟਮਾਰ ਦੇ ਸ਼ਿਕਾਰ ਨੂੰ ਛੁਡਵਾਇਆ ਵੀ ਹੈ। ਇੱਕ ਵਾਰ ਫਿਰ ਤੋਂ ਤੁਹਾਡੇ ਤੱਕ ਇਹ ਤਸਵੀਰਾਂ ਪਹੁੰਚਾਈ ਪਹੁੰਚਾ ਦਈਏ। ਬੇਹੱਦ ਜ਼ਿਆਦਾ ਸ਼ਰਮਨਾਕ, ਸ਼ਰਮਸਾਰ ਕਰਨ ਵਾਲੀਆਂ ਇਹ ਤਸਵੀਰਾਂ। ਬੱਚਿਆਂ ਨੇ ਆਪਣੇ ਹੀ ਪਿਤਾ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ, ਦਰਖਤ ਦੇ ਨਾਲ ਆਪਣੇ ਪਿਤਾ ਨੂੰ ਬੰਨਿਆ, ਫਿਰ ਆਪਣੇ ਹੀ ਪਿਤਾ ਦਾ ਕੁਟਾਪਾ ਚਾੜਿਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਘਿਨਾਉਣੀ ਹਰਕਤ ਹੈ ਬੱਚਿਆਂ ਦੇ ਵੱਲੋਂ ਆਪਣੇ ਪਿਤਾ ਦੇ ਨਾਲ ਕੀਤੀ ਗਈ ਹੈ। ਹਾਲਾਂਕਿ ਕਾਰਨ ਕੋਈ ਵੀ ਹੋਵੇ, ਪਰ ਬੱਚਿਆਂ ਦੇ ਵੱਲੋਂ ਆਪਣੇ ਪਿਤਾ ਉੱਤੇ ਹੱਥ ਚੁੱਕਣਾ ਬੇਹੱਦ ਜ਼ਿਆਦਾ ਮੰਦਭਾਗਾ, ਬੇਹੱਦ ਜ਼ਿਆਦਾ ਮਾੜੀ ਕਰਤੂਤ ਹੈ, ਜੋ ਆਪਣੇ ਦਰਸ਼ਕਾਂ ਤੱਕ ਇਹ ਤਸਵੀਰਾਂ ਪਹੁੰਚਾ ਰਹੇ ਹਾਂ। ਪਿੰਡ ਚੱਬੇਵਾਲ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੋਂ ਦੀ ਇਹ ਵੀਡੀਓ ਇੰਟਰਨੈਟ ਉੱਤੇ ਵੀ ਖੂਬ ਵਾਇਰਲ ਹੋ ਰਹੀ ਹੈ। ਗੁਆਂਢੀਆਂ ਨੇ ਹਾਲਾਂਕਿ ਜੋ ਜਾਣਕਾਰੀ ਦਿੱਤੀ ਹੈ ਕਿ ਗੁਆਂਢੀਆਂ ਦੇ ਵੱਲੋਂ ਮੌਕੇ ਤੇ ਪਿਤਾ ਨੂੰ ਛੁਡਵਾਇਆ। ਇੱਕ ਵਾਰ ਫਿਰ ਤੋਂ ਤੁਹਾਡੇ ਤੱਕ ਤਸਵੀਰਾਂ ਦਿਖਾ ਦਈਏ। ਪਹਿਲਾਂ ਖੂਬ ਝੜਪ ਹੋਈ। ਦਰਅਸਲ ਬੱਚਿਆਂ ਦੇ ਵੱਲੋਂ ਆਪਣੇ ਪਿਤਾ ਨੂੰ ਦਰਖਤ ਦੇ ਨਾਲ ਬੰਨਿਆ ਗਿਆ, ਫਿਰ ਆਪਣੇ ਪਿਤਾ ਦਾ ਕੁਟਾਪਾ ਚਾੜਿਆ ਗਿਆ ਤੇ ਗੁਆਂਢੀਆਂ ਦੇ ਵੱਲੋਂ ਮੌਕੇ ਉੱਤੇ ਪਹੁੰਚ ਕੇ ਇਸ ਵਿਅਕਤੀ ਨੂੰ ਛੁਡਵਾਇਆ ਗਿਆ। ਹਾਲਾਂਕਿ ਇਹ ਬੇਹੱਦ ਜ਼ਿਆਦਾ ਸ਼ਰਮਨਾਕ ਕਰਤੂਤ ਹੈ ਬੱਚਿਆਂ ਦੇ ਵੱਲੋਂ ਜਿਹੜਾ ਕਾਰਾ ਕੀਤਾ ਗਿਆ। ਕਾਰਾ ਕੋਈ ਵੀ ਹੋਵੇ, ਕਾਰਨ ਕਿ ਕੋਈ ਵੀ ਹੋਵੇ, ਪਰ ਬੇਹੱਦ ਜ਼ਿਆਦਾ ਸ਼ਰਮਨਾਕ ਖਬਰ। ਰੁਕ ਕਰ ਲੈਣੇ, ਨਵੀਨ ਬਣੇ ਹੋਏ ਨੇ ਇਸ ਖਬਰ ਤੇ। ਨਵੀਨ, ਬਹੁਤ ਜ਼ਿਆਦਾ ਮਾੜੀ ਹਰਕਤ ਬੱਚਿਆਂ ਦੇ ਵੱਲੋਂ ਕੀਤੀ ਗਈ ਹੈ, ਕਾਰਨ ਕੋਈ ਵੀ ਹੋਵੇ, ਪਰ ਅਜਿਹੇ ਆਪਣੇ ਪਿਤਾ ਉਤੇ ਹੱਥ ਚੁੱਕਣਾ ਕਿਤੇ ਵੀ ਸਹੀ ਨਹੀਂ ਠਹਿਰਾਇਆ ਜਾ ਸਕਦਾ। ਕੀ ਕੁਝ ਕਾਰਨ ਰਹੇ ਨੇ, ਕੀ ਪੂਰਾ ਮਾਮਲਾ ਹੈ, ਇਸ ਦੇ ਪਿੱਛੇ ਪਿਛੋਕੜ ਕੀ ਹੈ?
ਉਹ ਦੇਖੋ, ਕਾਫੀ ਕਾਫੀ ਸ਼ਰਮਨਾਕ ਘਟਨਾ ਹੈ ਔਰ ਜਿਸ ਤਰ੍ਹਾਂ ਦੇ ਨਾਲ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਔਰ ਕਈ ਤਰ੍ਹਾਂ ਦੇ ਜਿਹੜੇ ਰਿਸ਼ਤਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਇਹ ਦਰਾਰਾਂ ਨਜ਼ਰ ਆ ਰਹੀਆਂ ਨੇ, ਕਿਉਂਕਿ ਰਿਸ਼ਤਿਆਂ ਨੂੰ ਤਾਰ-ਤਾਰ ਕੀਤਾ ਜਾ ਰਿਹਾ ਹੈ, ਕਿਉਂਕਿ ਇੱਕ ਪਿਤਾ ਨੂੰ ਪੇੜ ਦੇ ਨਾਲ ਬੰਨ੍ਹ ਕੇ ਉਸ ਉਸ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਔਰ ਇਹ ਮਾਮਲਾ ਕਾਫੀ ਕੱਲ ਦਾ, ਕਿਉਂਕਿ ਕੱਲ ਫਾਦਰ ਡੇ ਸੀ ਔਰ ਕੱਲ ਪਿਤਾ ਡੇ ਦੇ ਦੌਰਾਨ ਇਹ ਵੀਡੀਓ ਜਿਹੜੀ ਹੈ ਕੱਲ ਦੀ ਇਹ ਘਟਨਾ ਲੁਧਿਆਣਾ ਦੇ ਚੱਬੇਵਾਲ ਪਿੰਡ ਦੀ, ਜਿੱਥੇ ਬੱਚਿਆਂ ਨੇ ਆਪਣੇ ਪਿਓ ਨੂੰ ਇੱਕ ਪੇੜ ਦੇ ਨਾਲ ਬੰਨ੍ਹ ਕੇ ਉੱਥੇ ਘਰ ਦੇ ਨਾਲ ਹੀ ਉਸ ਨਾਲ ਮਾਰਕੁੱਟ ਕੀਤੀ ਔਰ ਵਿੱਚ ਜਿਹੜੇ ਬਾਕੀ ਰਿਸ਼ਤੇਦਾਰ ਆ ਉਹ ਛੁਡਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਜਦੋਂ ਡੇਢ ਘੰਟੇ ਤੱਕ ਕੁੱਟਮਾਰ ਕੀਤੀ ਗਈ ਇੱਕ ਪਿਓ ਨਾਲ ਬੱਚਿਆਂ ਵੱਲੋਂ, ਤਾਂ ਉਸ ਤੋਂ ਬਾਅਦ ਪੜੋਸੀਆਂ ਨੇ ਆ ਕੇ ਬੜੀ ਮੁਸ਼ਕਲ ਦੇ ਨਾਲ ਛੁਡਾਇਆ।
ਹੂੰ
ਸਾਨੂੰ ਇਹ ਵੀ ਪਤਾ ਲੱਗਿਆ ਕਿ ਹੁਣ ਇਹ ਮਾਮਲਾ ਜਿਹੜਾ ਹੈ ਇਹ ਥਾਣੇ ਦੇ ਵਿੱਚ ਜਾ ਚੁੱਕਿਆ, ਉੱਥੇ ਸ਼ਿਕਾਇਤ ਦਿੱਤੀ ਗਈ ਹੈ ਇਲਾਕਾ ਨਿਵਾਸੀਆਂ ਵੱਲੋਂ, ਸੋ ਬੱਚਿਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਪਰ ਹਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਜਿਹੜੀ ਪੰਚਾਇਤ ਆ ਉਹ ਬੈਠ ਕੇ ਇਸ ਦੇ ਉੱਤੇ ਪੂਰਾ ਫੈਸਲਾ ਕਰਾ ਰਹੀ ਹੈ।
ਨਵੀਨ ਜੀ,
ਔਰ ਇਹ ਮਾਮਲਾ ਮੈਂ ਫੇਰ ਉਹੀ ਕਹਿ ਰਿਹਾ ਕਿ ਕੱਲ ਫਾਦਰ ਡੇ ਸੀ, ਕੱਲ ਦੀ ਇਹ ਤਸਵੀਰਾਂ ਨੇ, ਕਿਉਂਕਿ ਕੱਲ ਜਿਸ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਤੇ ਜਿਵੇਂ ਬੱਚੇ ਆਪਣੇ ਮਾਂ ਪਿਓ ਦੇ ਨਾਲ ਕੱਲ ਫੋਟੋ ਖਿਚਾ ਖਿੱਚ ਕੇ ਪਾ ਪਾ ਰਹੇ ਨੇ ਔਰ ਲੋਕ ਆਪਣੇ ਪਿਤਾ ਦਾ welcome ਵੀ ਕਰ ਰਹੇ ਨੇ, ਪਰ ਦੂਜੇ ਪਾਸੇ ਇਹੋ ਜਿਹੀ ਤਸਵੀਰ ਆਣਾ ਸਾਹਮਣੇ, ਇਹ ਕਿਤੇ ਨਾ ਕਿਤੇ ਕਾਫੀ ਸ਼ਰਮਨਾਕ ਤਸਵੀਰ ਹੈ ਉਹਨਾਂ ਬੱਚਿਆਂ ਦੇ, ਜਿਹੜੇ ਬੱਚਿਆਂ ਨੇ ਆਪਣੇ ਪਿਓ ਨੂੰ ਇੱਕ ਪੇੜ ਦੇ ਨਾਲ ਬੰਨ੍ਹ ਕੇ ਮਾਰਕੁੱਟ ਕੀਤੀ ਔਰ ਡੇਢ ਘੰਟੇ ਤੱਕ ਉਸ ਨੂੰ ਬੰਨਿਆ।
ਜੀ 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 ਜੀ
ਤੇ ਉਸ ਤੋਂ ਬਾਅਦ ਹੁਣ ਇਹ ਮਾਮਲਾ ਪੁਲਿਸ ਕੋਲ ਗਿਆ। ਹੁਣ ਇਹ ਪੁਲਿਸ ਇਸ ਦੇ ਉੱਤੇ ਕਾਰਵਾਈ ਕਰਦੀ ਹੈ ਨਹੀਂ ਕਰਦੀ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਇਹ ਤਸਵੀਰਾਂ ਕਈ ਸਵਾਲ ਜਿਹੜੇ ਨੇ।
ਜੀ ਨਵੀਨ, ਫਾਦਰਸ ਡੇ ਹੋਵੇ ਜਾਂ ਕੋਈ ਵੀ ਡੇ ਹੋਵੇ, ਪਰ ਬੇਹੱਦ ਜ਼ਿਆਦਾ ਸ਼ਰਮਨਾਕ ਕਾਰਾ ਇਹਨਾਂ ਬੱਚਿਆਂ ਦੇ ਵੱਲੋਂ ਕੀਤਾ ਗਿਆ, ਜਿੱਥੇ ਅੱਜ ਵੀ ਬਹੁਤੇ ਨੌਜਵਾਨ ਜਿਹੜੇ ਨੇ ਆਪਣੇ ਮਾਤਾ ਪਿਤਾ ਦੇ ਇੱਕ ਖੰਗੂਰੇ ਤੋਂ ਹੀ ਡਰ ਜਾਂਦੇ ਨੇ, ਪਰ ਅਜਿਹੀ ਹਰਕਤ ਨੂੰ ਅੰਜਾਮ ਦੇਣਾ ਬਹੁਤ ਜ਼ਿਆਦਾ ਸ਼ਰਮਨਾਕ ਹੈ। ਇੱਕ ਹੋਰ ਸਵਾਲ ਹੈ ਕਿ ਆਖਿਰ ਇਹਨਾਂ ਬੱਚਿਆਂ ਦੇ ਪਰਿਵਾਰ ਵਿੱਚੋਂ ਕਿਸੇ ਮਾਤਾ ਜਾਂ ਕਿਸੇ ਬਜ਼ੁਰਗ ਨੇ ਇਹਨਾਂ ਬੱਚਿਆਂ ਨੂੰ ਰੋਕਿਆ ਨਹੀਂ?
ਦੇਖੋ, ਤਸਵੀਰਾਂ ਦੇ ਵਿੱਚ ਤਾਂ ਨਜ਼ਰ ਆ ਰਿਹਾ ਕਿ ਇੱਕ ਕੁੜੀ ਜਿਹੜੀ ਹੈ ਉਹ ਵੀ ਪਰਿਵਾਰਕ ਸਦੱਸਿਆ ਦੱਸੀ ਜਾ ਰਹੀ ਹੈ, ਉਹ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਜਿਹੜੇ ਚਾਰ ਨੌਜਵਾਨ, ਜਿਹੜੇ ਤਿੰਨ ਨੌਜਵਾਨ ਨਾਲ ਦਿਖ ਰਹੇ ਨੇ, ਉਹ ਇਸ ਪਿਓ ਦੇ ਬੱਚੇ ਦੱਸੇ ਜਾ ਰਹੇ ਨੇ ਔਰ ਇੱਕਦਮ ਘਰ ਘਰ ਦੇ ਵਿੱਚੋਂ ਮਾਰ ਕੁੱਟ ਕੇ ਲੈ ਕੇ ਜਾ ਰਹੇ ਨੇ। ਉਸ ਤੋਂ ਬਾਅਦ ਘਰ ਦੇ ਨਾਲ ਹੀ ਇੱਕ ਖੇਤਾਂ ਦੇ ਵਿੱਚ ਪੇੜ ਆ, ਉਸ ਪੇੜ ਦੇ ਨਾਲ ਉਸ ਨੂੰ ਪਿਓ ਨੂੰ ਬੰਨਿਆ ਜਾਂਦਾ ਔਰ ਉਸ ਤੋਂ ਬਾਅਦ ਬੰਨਣ ਤੋਂ ਬਾਅਦ ਉਸ ਨਾਲ ਡੇਢ ਘੰਟਾ, ਜਿਹੜਾ ਟਾਈਮਿੰਗ ਦੱਸਿਆ, ਡੇਢ ਘੰਟਾ ਮਾਰਕੁੱਟ ਕੀਤੀ ਜਾਂਦੀ ਹੈ। ਇਹ ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹੁਣ ਪੁਲਿਸ ਦੇ ਦੇ ਕੋਲ ਸ਼ਿਕਾਇਤ ਵੀ ਗਈ ਹੈ, ਇਲਾਕਾ ਨਿਵਾਸੀਆਂ ਨੇ ਸ਼ਿਕਾਇਤ ਕੀਤੀ ਹੈ, ਪੰਚਾਇਤ ਵੀ ਬੈਠੀ ਹੈ ਅੱਜ, ਔਰ ਵੀਡੀਓ ਹੈ ਕੱਲ ਦੀ, ਔਰ ਕੱਲ ਦੀ ਕੱਲ ਜਿਹੜਾ ਦਿਨ ਸੀ, ਕੱਲ ਫਾਦਰ ਡੇ ਸੀ ਔਰ ਫਾਦਰ ਡੇ ਦੇ ਦੌਰਾਨ ਇਹੋ ਜਿਹੀ ਤਸਵੀਰ ਸਾਹਮਣੇ ਆਣਾ ਇਹ ਕਾਫੀ ਸ਼ਰਮਨਾਕ ਤਸਵੀਰ ਹੈ ਔਰ ਜਿਸ ਤਰ੍ਹਾਂ ਦੇ ਨਾਲ ਰਿਸ਼ਤਿਆਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਇਹ ਨਜ਼ਰ ਆ ਰਹੀ ਹੈ ਤਸਵੀਰ, ਇਹ ਕਾਫੀ ਚਿੰਤਾਜਨਕ ਤਸਵੀਰ ਵੀ ਹੈ।
ਹੂੰ ਜੀ ਬਿਲਕੁਲ ਬਿਲਕੁਲ।
ਜੀ ਕਾਵੀ।
ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਨਵੀਨ ਇਸ ਤਮਾਮ ਜਾਣਕਾਰੀ ਦੇ ਲਈ। ਸੋ ਬੇਹੱਦ ਸ਼ਰਮਨਾਕ ਕਾਰਾ ਇਹਨਾਂ ਬੱਚਿਆਂ ਦੇ ਵੱਲੋਂ ਕੀਤਾ ਗਿਆ ਹੈ। ਬੱਚਿਆਂ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਕਰੀਬ ਡੇਢ ਘੰਟੇ ਤੱਕ ਦਰਖਤ ਦੇ ਨਾਲ ਬੰਨਿਆ ਗਿਆ। ਇਹ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਘਰ ਤੋਂ ਘਰ ਤੋਂ ਹੀ ਆਪਣੇ ਪਿਤਾ ਨੂੰ ਮਾਰਦਿਆਂ ਹੋਇਆਂ, ਕੁੱਟਦਿਆਂ ਹੋਇਆਂ ਬਾਹਰ ਤੱਕ ਇਹ ਬੱਚੇ ਆਪਣੇ ਪਿਤਾ ਨੂੰ ਲੈ ਕੇ ਆਏ ਤੇ ਫਿਰ ਬਾਅਦ ਵਿੱਚ ਦਰਖਤ ਦੇ ਨਾਲ ਆਪਣੇ ਪਿਤਾ ਨੂੰ ਬੰਨ੍ਹ ਦਿੱਤਾ। ਕਰੀਬ ਡੇਢ ਘੰਟੇ ਤੱਕ ਬੰਨੇ ਰੱਖਿਆ ਤੇ ਬਾਅਦ ਵਿੱਚ ਗੁਆਂਢੀਆਂ ਦੇ ਵੱਲੋਂ ਆ ਕੇ ਛੁਡਵਾਇਆ ਗਿਆ। ਪਰ ਕਾਰਨ ਕੋਈ ਵੀ ਹੋਵੇ, ਅਜਿਹੀ ਹਰਕਤ ਨੂੰ ਅੰਜਾਮ ਦੇਣਾ ਬੇਹੱਦ ਜ਼ਿਆਦਾ ਸ਼ਰਮਨਾਕ ਕਰਨ ਵਾਲੀ ਖਬਰ ਹੈ।